ਥਾਣਾ ਦੇਖ ਕੇ ਆਪਾਂ ਹੁਣ ਘਰ ਦੀ ਕਰ ਲਈ ਵਾਪਸੀ ਤੇ ਆਪਾਂ ਨੂੰ ਰਾਹ 'ਚ ਮਿਲ ਗਏ ਬਾਂਦਰ। ਬਾਂਦਰ ਵੀ ਆਪਣੇ ਟਪੂਸੀਆਂ ਲਾਉਂਦੇ ਫਿਰਦੇ ਨੇ। ਬੱਸ ਸਟਾਪ ਟਾਹਲੀ ਅੱਡਾ ਢੋਲੇਵਾਹਾ ਹੁਸ਼ਿਆਰਪੁਰ, ਉੱਥੋਂ ਹੁੰਦੇ ਹੋਏ ਆਪਾਂ ਪਹੁੰਚ ਗਏ। ਹੁਣ ਭਾਈ ਆਪਾਂ ਹੁਸ਼ਿਆਰਪੁਰ ਸ਼ਹਿਰ 'ਚ ਵੜ ਗਏ ਹਾਂ। ਇੱਥੇ ਸ਼ਹਿਰ 'ਚ ਵੜਨ ਸਾਰ ਭੀੜ ਭੜੱਕਾ, ਉਹੀ ਜਾਮ ਲੱਗ ਗਿਆ। ਹੁਣ ਪਤਾ ਵੀ ਆਪਾਂ ਹੁਣ ਲੁਧਿਆਣੇ ਨੂੰ ਜਾ ਰਹੇ ਹਾਂ। ਉੱਥੋਂ ਨਿਕਲੇ ਗਾਹਾਂ ਆ ਗਏ ਆਪਾਂ ਹੁਣ ਪੀਂਦੇ ਹਾਂ ਸ਼ਿਕੰਜਵੀ, ਗਰਮੀ ਦਾ ਆਨੰਦ ਲੈਂਦੇ ਹਾਂ ਸ਼ਿਕੰਜਵੀ ਪੀ ਕੇ, ਨਿੰਬੂ ਨੂੰਬੂ ਪਾ ਕੇ। ਤੇ ਤੋਂ ਆਪਾਂ ਤੁਰ ਪਏ ਭਾਈ ਹੁਣ ਤੇ ਆਪਾਂ ਨਿਕਲੀਏ ਹੁਣ ਫਗਵਾੜੇ ਵੱਲ ਨੂੰ। ਫਗਵਾੜੇ ਵੱਲ ਨੂੰ ਚੱਲਦੇ ਹਾਂ ਤੇ ਚੜ੍ਹ ਗਏ ਪੁਲ ਦੇ ਉੱਪਰ। ਚੱਲਦੇ ਚੱਲਦੇ ਭਾਈ ਹੁਣ ਕਹਿੰਦੇ ਆਪਾਂ ਵੀ ਇੱਥੇ ਵੀ ਰੁਕੀਏ ਥੋੜ੍ਹਾ ਟਾਈਮ, ਥੋੜ੍ਹਾ ਚਿਰ ਇੱਥੇ ਬੈਠ ਕੇ ਹੁਣ ਆ ਗਏ ਆਰਬਾ ਸਟੇਟ। ਇੱਥੋਂ ਇੱਥੋਂ ਥੱਲੇ ਪੁਲ ਵਿੱਚ ਲੰਘਦੇ ਹੋਏ ਇੱਥੇ ਇੱਕ ਟੋਆ ਬਹੁਤ ਵੱਡਾ ਆ, ਟੋਏ ਤੋਂ ਬਚ ਕੇ ਗਾਹਾਂ ਲੰਘੇ। ਰਾਤ ਦੇ ਵੱਜ ਗਏ ਤਕਰੀ- ਤਕਰੀਬਨ ਸਾਢੇ ਕੁ ਅੱਠ ਵਜੇ। ਦੇਖੋ ਆਪਾਂ ਕਿੰਨੇ ਵਜੇ ਪਹੁੰਚਦੇ ਹਾਂ। ਹੁਣ ਪਹੁੰਚ ਗਏ ਆਪਾਂ ਭਾਈ ਟੂਲ ਪਲਾਜ਼ੇ 'ਤੇ, ਜਲੰਧਰ ਬਾਈ ਬਾਈਪਾਸ ਕੋਲ ਜਿਹੜਾ ਵਾ ਗਾਹਾਂ ਹੈਗਾ ਵਾ ਟੂਲ ਪਲਾਜ਼ਾ। ਟੂਲ ਪਲਾਜ਼ਾ ਆਪਾਂ ਕਟਾਉਣਾ ਹੀ ਨਹੀਂ ਹੈਗਾ। ਇੱਥੋਂ ਲੰਘ ਗਏ, ਇੱਥੋਂ ਨਾਲ ਹੀ ਆਪਾਂ ਉੱਪਰ ਦੀ ਚੜ੍ਹ ਕੇ ਪੁਲ 'ਤੇ। ਨਾਲ ਹੀ ਮੈਂ ਕਿਹਾ ਵੀ ਨਾਲ ਇਹਨੂੰ ਵੀ ਇਹ ਪੁਲ 'ਤੇ ਰਹਿਣ ਦੇ, ਆਪਾਂ ਸਿੱਧਾ ਹੀ ਘੰਟਾ ਘਰ ਹੋ ਕੇ ਚੱਲਦੇ ਹਾਂ। ਕਹਿੰਦਾ ਨਹੀਂ, ਆਪਾਂ ਇੱਧਰ ਹੀ ਚੱਲਦੇ ਹਾਂ। ਮੈਂ ਕਿਹਾ ਇੱਧਰ ਹੀ ਆਪਾਂ ਨੂੰ ਵਾਟ ਵੱਧ ਪੈਣੀ ਆ। ਨਹੀਂ ਮੰਨਿਆ। ਗਾਹਾਂ ਇੱਕ ਹੋਰ ਆ ਗਿਆ ਟੂਲ ਪਲਾਜ਼ਾ ਫਿਰ ਪੁਲ ਦੇ ਉੱਪਰ, ਇਹ ਵੀ ਆਪਾਂ ਨਹੀਂ ਕਟਾਉਣਾ ਵੀ ਅਸੀਂ ਆ ਚੱਲੇ ਹਾਂ, ਸਤਿ ਸ੍ਰੀ ਅਕਾਲ। ਇੱਥੋਂ ਹੁੰਦੇ ਹੋਏ ਜਗਰਾਵਾਂ ਪੁਲ ਕੋਲ ਥੱਲੇ ਲੰਘ ਗਏ ਹੋਏ ਤੇ ਆਪਾਂ ਹੁਣ ਚੜ੍ਹ ਜਾਣਾ ਪੁਲ 'ਤੇ। ਇੱਥੋਂ ਜੀ ਹੋ ਹੁੰਦੇ ਹੋਏ ਆਪਾਂ ਜਾ ਕੇ ਦੁੱਗਰੀ ਦੁੱਗਰੀ ਨਿਕਲਾਂਗੇ ਇੱਥੇ। ਇਹ ਵੀ ਚੱਲ ਇੱਕ ਵਧੀਆ ਬਣਿਆ ਹੋਇਆ ਵਾ ਦ੍ਰਿਸ਼ ਜਿਹਾ, ਵਧੀਆ ਲੱਗਦਾ ਆਪਣੇ ਇੱਥੇ ਵਾਲੇ। ਦੁੱਗਰੀ ਜੈਨ ਮੰਦਰ ਕੋਲੇ ਆ ਗਏ। ਜੈਨ ਮੰਦਰ ਤੋਂ ਆਪਾਂ ਪਹੁੰਚ ਗਏ ਭਾਈ ਪਿੰਡ ਮਾਨਕਾਲ ਗੇਟ ਕੋਲੇ। ਆ ਬਣਿਆ ਹੋਇਆ ਗੇਟ ਤੇ ਵੜ ਜੀਏ ਘਰੇ। ਸਾਢੇ ਦਸ ਦਾ ਹੋ ਗਿਆ ਟਾਈਮ।